Dalerkotia ਦਾ ਜਿਹੜਾ ਅੰਡਰਵਰਲਡ ਦੇ ਵਿੱਚ ਥੋੜਾ ਬਹੁਤ ਨਾਂ ਚੱਲਿਆ ਹੈ, ਜਿਹੜਾ ਉਭਾਰ ਹੋਇਆ ਹੈ, ਉਹ ਕੁਝ ਅਪਰਾਧਿਕ ਵਾਰਦਾਤਾਂ ਜੋ ਕਿ ਹਰਿਆਣਾ ਦੇ ਕਰਨਾਲ ਅਸੰਧ ਇਲਾਕੇ ਦੇ ਵਿੱਚ ਉਸਨੇ ਕਰਵਾਈਆਂ। ਇੱਥੋਂ ਹੀ ਉਸਦਾ ਜੱਦੀ ਪਿੰਡ ਹੈ ਤੇ ਉਸ ਦੇ ਪਰਿਵਾਰ ਤੇ ਉਸ ਦੇ ਘਰ ਉੱਤੇ ਜਿਹੜੀ ਹਰਿਆਣਾ ਪੁਲਿਸ ਤੇ ਹਰਿਆਣਾ ਸਰਕਾਰ ਦੀ ਸਖਤੀ ਵੀ ਬਹੁਤ ਰਹੀ ਹੈ। ਐਨਆਈਏ ਦੀ ਮੋਸਟ ਵਾਂਟਡ ਲਿਸਟ ਉੱਤੇ ਹੈ ਤੇ ਕੁਝ ਸਾਲ ਪਹਿਲਾਂ ਹੀ ਉਸ ਦਾ ਘਰ ਵੀ ਢਾਹ ਦਿੱਤਾ ਗਿਆ। ਇਹੀ ਸਖਤੀ ਕਾਰਨ ਹੈ ਕਿ Dalerkotia ਆਪਣੇ ਆਪ ਨੂੰ ਵੱਖਵਾਦ ਦੀ ਵਿਚਾਰਧਾਰਾ, ਖਾਲਿਸਤਾਨ ਪੱਖੀ ਵਿਚਾਰਧਾਰਾ ਦੇ ਨਾਲ ਆਇਡੈਂਟੀਫਾਈ ਕਰਨ ਲੱਗ ਪਿਆ, ਜਿਸ ਦਾ ਅੰਡਰਵਰਲਡ ਦੇ ਵਿੱਚ ਜਿਹੜਾ ਥੋੜਾ ਬਹੁਤ ਨਾਂ ਚੱਲਣਾ ਸ਼ੁਰੂ ਹੋਇਆ, ਉਹ ਵਿੱਕੀ ਗੌਂਡਰ ਗਰੁੱਪ ਦੇ ਕਾਰਨ ਹੋਇਆ। ਵਿੱਕੀ ਗੌਂਡਰ ਤੇ ਉਸ ਦੇ ਨਾਲ ਦੇ ਕੁਝ ਵੱਡੇ ਗੈਂਗਸਟਰਾਂ ਨੂੰ ਠਹਿਰਾਂ ਕਟਵਾਉਣ ਦੇ ਵਿੱਚ Dalerkotia ਤੇ ਉਸ ਦੇ ਭਰਾਵਾਂ ਦੀ ਭੂਮਿਕਾ ਰਹੀ। ਇਹੀ ਕਾਰਨ ਰਿਹਾ ਕਿ ਫਿਰ ਇਹਨਾਂ ਗੈਂਗਸਟਰਾਂ ਦੀ ਤਸਵੀਰਾਂ ਦੇ ਨਾਲ Dalerkotia ਨੇ ਸੋਸ਼ਲ ਮੀਡੀਆ ਉੱਤੇ ਆਪਣੀਆਂ ਵੰਨ ਸੁਵੰਨੇ ਹਥਿਆਰਾਂ ਨਾਲ ਤਸਵੀਰਾਂ ਪੋਸਟ ਕਰਨੀਆਂ ਸ਼ੁਰੂ ਕੀਤੀਆਂ। ਕਰਨਾਲ ਤੇ ਅਸੰਧ ਦੇ ਇਲਾਕੇ ਦੇ ਵਿੱਚ ਡਾਕਟਰਾਂ ਤੋਂ ਰੰਗਦਾਰੀਆਂ, ਫਿਰੌਤੀਆਂ, ਉਗਾਹੀਆਂ ਵਸੂਲਣ ਦੀ ਕੁਝ ਵਾਰਦਾਤਾਂ ਹੋਈਆਂ ਤੇ ਲੱਖਾਂ ਰੁਪਏ ਦੀ ਵਸੂਲੀ ਕੀਤੀ ਵੀ ਗਈ। ਇਸ ਤੋਂ ਬਾਅਦ ਹੀ ਕਰਨਾਲ ਪੁਲਿਸ, ਹਰਿਆਣਾ ਪੁਲਿਸ ਹਰਕਤ ਵਿੱਚ।